ਹਾਂਜੀ ਪਿਆਰਿਓ, ਤੁਹਾਡੇ ਨਾਲ ਸਾਰਿਆਂ ਨੂੰ ਪਹਿਲਾਂ ਤਾਂ ਗੁਰੂ ਫਤਿਹ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਅੱਜ ਦੀ ਵੀਡੀਓ ਜਿਹੜੀ ਹੈ ਬਾਬਾ ਗੁਰਵਿੰਦਰ ਸਿੰਘ ਜੀ, ਬਾਬਾ ਗੁਰਵਿੰਦਰ ਖੇੜੀ ਵਾਲਾ ਜਿਹੜਾ ਬੜਾ ਹੀ ਮਸ਼ਹੂਰ ਪਿੱਛੇ ਵੀ ਰਿਹਾ ਕਿਸਾਨ ਮੋਰਚੇ 'ਚ, ਅਫੀਮ ਦੀ ਖੇਤੀ ਕਰਕੇ ਅਤੇ ਕੁਝ ਐਸੀਆਂ ਗੱਲਾਂ ਕਰਕੇ ਉਹ ਸੋਸ਼ਲ ਮੀਡੀਆ 'ਤੇ ਬੜਾ ਪ੍ਰਚਲਿਤ ਹੈ। ਅਤੇ ਹੁਣ ਦੋ ਤਿੰਨ ਦਿਨਾਂ ਤੋਂ ਜਿਹੜੀ ਉਹਨਾਂ ਦੀ ਘਰੇਲੂ ਜਿਹੜਾ ਸੱਸ ਸਹੁਰੇ ਪਰਿਵਾਰ ਦਾ ਜਿਹੜਾ ਮਸਲਾ ਚੱਲ ਰਿਹਾ ਸੀ, ਸਹੁਰੇ ਪਰਿਵਾਰ ਦਾ ਜਿਹੜਾ ਮਸਲਾ ਚੱਲ ਰਿਹਾ ਸੀ, ਉਹਦੇ ਵਿੱਚ ਨਵਾਂ ਇੱਕ ਮੋੜ ਆ ਗਿਆ। ਬਾਬੇ ਨੇ ਨਵਾਂ ਹੀ ਖੁਲਾਸਾ ਕਰਤਾ। ਬਾਬਾ ਜਿਹੜੀਆਂ ਗੱਲਾਂ ਹਸਪਤਾਲ ਦੇ ਵਿੱਚ ਬਹਿ ਕੇ ਕਰ ਰਿਹਾ ਸੀ, ਬਾਬਾ ਗੁਰਵਿੰਦਰ ਜਿਹੜੀਆਂ ਗੱਲਾਂ ਕਹਿ ਰਿਹਾ ਸੀ ਕਿ ਮੇਰੇ ਸਹੁਰਿਆਂ ਦੀ ਗਲਤੀ ਹੈ, ਮੇਰੀ ਸੱਸ ਮਾੜੀ ਹੈ, ਮੇਰੇ ਸਹੁਰਿਆਂ ਨੇ ਮੇਰੇ 'ਤੇ ਹਮਲਾ ਕੀਤਾ, ਮੈਂ ਘਰ ਆਪਣੀ ਘਰਵਾਲੀ ਨੂੰ ਲੈਣ ਵਾਸਤੇ ਗਿਆ ਅਤੇ ਉਹਨਾਂ ਨੇ ਮੇਰੇ 'ਤੇ ਹਮਲਾ ਕੀਤਾ। ਅਤੇ ਉਹ ਹੁਣ ਮੀਡੀਆ ਦੇ ਵਿੱਚ ਇਹ ਗੱਲ ਜਿਹੜੀ ਪ੍ਰਚਲਿਤ ਹੋ ਗਈ ਕਿ ਬਾਬੇ ਨੇ ਆਪਣੀ ਸੱਸ ਦੇ ਪੱਟ ਦੇ ਵਿੱਚ ਗੋਲੀ ਮਾਰੀ, ਤਿੰਨ ਸੌ ਦੋ ਦਾ ਪਰਚਾ ਜਿਹੜਾ ਹੋ ਗਿਆ। ਅਤੇ ਹੁਣ ਜਿਹੜੀ ਸੀ ਸੀ ਟੀ ਵੀ ਜਿਹੜੀ ਹੈ ਫੁਟੇਜ ਸਾਹਮਣੇ ਆ ਚੁੱਕੀ ਹੈ, ਨਿਊਜ਼ ਚੈਨਲਾਂ ਨੇ ਉਹ ਜਿਹੜੀ ਵੀਡੀਓ ਹੈ P T C, Punjab news, daily post Punjabi, ਇਹ ਸਾਰੇ ਚੈਨਲਾਂ 'ਤੇ ਉਹ ਜਿਹੜੀ ਇਹ ਵੀਡੀਓ ਹੈ ਉਹ ਆ ਚੁੱਕੀ ਹੈ ਅਤੇ ਤੁਸੀਂ ਉਹ ਵੇਖ ਸਕਦੇ ਹੋ। ਅਤੇ ਨਵਾਂ ਮੋੜ ਜਿਹੜਾ ਆ ਗਿਆ, ਬਾਬੇ ਨੇ ਕਹਿੰਦੇ ਉੱਥੇ ਹੀ ਫਿਰਕੀ ਘੁਮਾਤੀ ਬੈਠੇ ਬੈਠੇ ਨੇ, ਕਿਉਂਕਿ ਬਾਬਾ ਜਿਹੜੀਆਂ ਗੱਲਾਂ ਕਹਿ ਰਿਹਾ ਸੀ ਉਹ ਗੱਲਾਂ ਉਹ ਸੱਚ ਹੋਈਆਂ ਨੇ। ਕਿਉਂਕਿ ਕਈ ਵਾਰੀ ਆਪਾਂ ਸੁਣੀ ਸੁਣਾਈ ਗੱਲ 'ਤੇ ਅਸਰ ਕਰ ਜਾਂਦੇ ਹਾਂ ਕਿ ਕੌਣ ਪਤਾ ਨਹੀਂ ਹੁੰਦਾ, ਦੋਨੇ ਪੱਖ ਆਪਾਂ ਜਾਣਦੇ ਨਹੀਂ। ਕਿਉਂਕਿ ਪਹਿਲਾ ਪੱਖ ਜਿਹੜਾ ਸਹੁਰੇ ਪਰਿਵਾਰ ਦਾ ਆਇਆ, ਦੂਜਾ ਪੱਖ ਜਿਹੜਾ ਸੀ ਬਾਬੇ ਦਾ ਆਇਆ। ਅਤੇ ਕੋਈ ਯਕੀਨ ਕਰ ਰਿਹਾ ਸੀ, ਕੋਈ ਨਹੀਂ ਸੀ ਕਰ ਰਿਹਾ ਵੀ ਔਰਤ ਦੇ ਉੱਪਰ ਗੋਲੀ ਚਲਾਤੀ ਜਾਂ ਕੀ, ਕਿਉਂਕਿ ਘਰੇਲੂ ਮਸਲਾ ਹੈ। ਅਤੇ ਹੁਣ ਸੀ ਸੀ ਟੀ ਵੀ ਦੇ ਵਿੱਚ ਪਤਾ ਲੱਗਿਆ ਕਿ ਬਾਬੇ 'ਤੇ ਇਹੀ ਗੱਡੀ ਚੜ੍ਹਾਉਣ ਦੀ ਬਾਬੇ ਦੇ ਸਾਲੇ ਨੇ ਕੋਸ਼ਿਸ਼ ਕੀਤੀ ਹੈ। ਉਹ ਜਿਹੜੀ C C T V footage ਹੈ ਉਹ ਚੈਨਲ ਵਾਲੇ ਚਲਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਇਸ ਮਾਮਲੇ ਵਿੱਚ ਨਵਾਂ ਮੋੜ ਆਇਆ, ਜੋ ਬਾਬੇ ਨੇ ਗੱਲਾਂ ਕਹੀਆਂ ਸਨ ਉਹ ਸੱਚੀਆਂ ਹੋਈਆਂ ਨੇ। ਉਲਟਾ ਜਿਹੜਾ ਪਰਚਾ ਹੁਣ ਬਾਬੇ ਦੇ ਸਹੁਰੇ ਪਰਿਵਾਰ 'ਤੇ ਹੀ ਹੋ ਚੁੱਕਿਆ। ਸੋ ਕਹਿੰਦੇ ਬਾਬਾ ਪਹਿਲਾਂ ਵੀ ਬੜੀਆਂ ਭਵਿੱਖਬਾਣੀਆਂ ਕਰਦਾ ਰਿਹਾ ਕਿਸਾਨ ਮੋਰਚੇ ਦੇ ਵਿੱਚ ਵੀ, ਕੁਝ ਸੱਚੀਆਂ ਹੋਈਆਂ, ਕੁਝ ਨਹੀਂ। ਅਤੇ ਬਾਬੇ ਦੀਆਂ ਹੁਣ ਇਹ ਗੱਲ ਜਿਹੜੀ ਸੀ ਬਾਬੇ ਨੇ ਕਹੀ ਸੀ ਕਿ ਭਾਈ ਤੁਸੀਂ C C T V footage ਕਢਾਓ ਅਤੇ ਤੁਹਾਨੂੰ ਸੱਚ ਜਿਹੜਾ ਸਾਰਾ ਹੀ ਪਤਾ ਲੱਗ ਜਾਣਾ ਹੈ। ਅਤੇ ਜਿਹੜੀਆਂ ਗੱਲਾਂ ਕਹੀਆਂ, ਜਦੋਂ C C T V footage ਸਾਹਮਣੇ ਆਈ ਅਤੇ ਪਤਾ ਲੱਗ ਗਿਆ ਕਿ ਇਹਦਾ ਕਸੂਰ ਹੈ, ਕਿਹਦੀ ਗਲਤੀ ਹੈ।
ਅਤੇ ਆਪਣੇ ਬਚਾਅ ਦੇ ਵਿੱਚ ਬਾਬੇ ਨੇ ਆ ਕੇ, ਬਾਬਾ ਤਾਂ ਪਹਿਲਾਂ ਹੀ ਕਹਿੰਦੇ ਬਿਮਾਰ ਚੱਲ ਰਿਹਾ ਸੀ, ਸੱਟਾਂ ਲੱਗੀਆਂ ਅਤੇ ਜੋ ਵੀ ਆ ਹਾਲਾਤ ਨੇ, ਤੁਸੀਂ ਵੀ ਜਿਹੜਾ ਵੀਰਾਂ ਨੇ ਵੀਡੀਓ ਦੇਖੀ ਹੈ ਜਾਂ ਜਿਨ੍ਹਾਂ ਨੂੰ ਪ੍ਰੋਪਰ ਪੂਰਾ ਪਤਾ ਹੈ ਅਤੇ ਉਹ ਘਟਨਾ ਬਾਰੇ, ਉਹ ਵੀ ਕਮੈਂਟ ਕਰ ਸਕਦੇ ਹੋ। ਅਤੇ ਇਹ ਨਵਾਂ ਮੋੜ ਜਿਹੜਾ ਹੈ ਆ ਚੁੱਕਿਆ ਇਸ ਵੀਡੀਓ ਦੇ ਵਿੱਚ, ਬਾਬੇ ਦੇ ਇਸ ਜੋ ਕਈ ਦਿਨਾਂ ਤੋਂ ਨਵਾਂ ਸਰਗਰਮ ਹੋ ਰਿਹਾ ਸੀ ਮਾਮਲਾ ਜਿਹੜਾ ਇਹ। ਸੋ ਆਪਾਂ ਤਾਂ ਕਹਿੰਦੇ ਵੀ ਇਹ ਹਰ ਘਰ ਦੇ ਵਿੱਚ ਇਹੋ ਜਿਹੇ ਮਾਮਲੇ ਨਾ ਹੋਣ, ਜੇ ਹੋਣ ਤਾਂ ਘਰ ਦੇ ਵਿੱਚ ਹੀ ਨਿਬੜ ਜਾਣ, ਸੋਸ਼ਲ ਮੀਡੀਆ 'ਤੇ ਖਬਰਾਂ ਦੇ ਵਿੱਚ ਨਾ ਆਉਣ, ਕਿਉਂਕਿ ਨਵਾਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀ ਤਰ੍ਹਾਂ ਤਰ੍ਹਾਂ ਦੇ ਕਮੈਂਟ ਜਿਹੜੇ ਲੋਕਾਂ ਦੇ ਸੁਣਨ ਦੇ ਮਿਲਦੇ ਨੇ। ਸੋ ਆਪਾਂ ਨਾ ਬਾਬੇ ਦੇ ਹੱਕ ਵਿੱਚ ਆ, ਨਾ ਬਾਬੇ ਦੇ ਨਾਲ, ਆਪਾਂ ਸੱਚਾਈ ਦੇ ਨਾਲ ਜੋ ਸੱਚ ਗੱਲ ਹੈ ਉਹ ਕਹਿ ਦੇਣੀ ਚਾਹੀਦੀ ਹੈ। ਅਤੇ ਇਹੋ ਜਿਹੇ ਝਗੜੇ ਜਿਹੜੇ ਨੇ ਘਰਾਂ ਤੱਕ ਹੀ ਸੀਮਿਤ ਹੋਣੇ ਚਾਹੀਦੇ ਨੇ, ਬਾਹਰ ਨਹੀਂ ਆਉਣੇ ਚਾਹੀਦੇ ਪਰਿਵਾਰਕ। ਅੱਗੇ ਵੀ ਪਹਿਲੀ ਵੀਡੀਓ ਵਿੱਚ ਵੀ ਤੁਸੀਂ ਸੁਣਿਆ ਹੋਣਾ, ਅਤੇ ਹੁਣ ਵੀ ਬੇਨਤੀ ਕਰਦੇ ਹਾਂ ਇਹ ਘਰਾਂ ਵਿੱਚ ਹੀ ਰਹਿ ਜਾਣੇ ਚਾਹੀਦੇ ਨੇ, ਨਹੀਂ ਤਾਂ ਖਾਸ ਕਰਕੇ ਬਾਬਿਆਂ ਦੇ ਜਿਹੜੇ ਝਗੜੇ ਨੇ, ਲੋਕਾਂ ਇਸ ਲੋਕਾਂ ਨੂੰ ਮੌਕਾ ਮਿਲ ਜਾਂਦਾ ਕਿੰਤੂ ਪਰੰਤੂ ਕਰਨ ਦਾ। ਸੋ ਇੰਨੀ ਕੁ ਆਪ ਜੀ ਵੀ ਆਪਣੀ ਕਮੈਂਟਾਂ ਰਾਹੀਂ ਰਾਏ ਦਿਓ, ਜੋ ਜਾਣਕਾਰੀ ਮਿਲੀ ਤੁਹਾਡੇ ਨਾਲ ਸਾਂਝੀ ਕੀਤੀ ਹੈ Nirbhau Khalsa tv 'ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।